ਦੇਖਿਆ ਇਹ ਜਿਹੇ ਡਰਾਈਵਰ ਵੱਟ ਪਾਉਂਦੇ ਨੇ ਇੱਥੇ ਵੀ ਖਬੋਤਾ ਜੀ। ਉਹ ਚੱਲ ਉਤਰਿਆ ਹੁਣ ਯਾਰ, ਦੂਜਾ ਪਾਉਣਾ ਯਾਰ, ਉਹਦੇ ਉਹਦੇ ਮਗਰ ਪਾਉਣੇ ਆ ਮਸ਼ੀਨ।
ਮੈਂ ਨਹੀਂ ਆਉਂਦਾ ਯਾਰ।
ਚੱਲ ਆ ਜਾ।
ਨਹੀਂ ਨਹੀਂ ਬਾਈ, ਮੈਂ ਤਾਂ ਇਹਦੇ ਨਾਲ ਹੀ ਬਣਾਉਂਗਾ ਯਾਰ, ਮੈਂ ਇਹਦੇ ਨਾਲ ਹੀ ਬਣਾਉਂਗੇ।
ਕਿਉਂ ਹੁਣ ਕੀ ਹੋ ਗਿਆ ਹੁਣ?
ਨਵਾਂ ਟਰੈਕਟਰ ਦਾ ਨਜ਼ਾਰਾ ਹੀ ਵੱਖਰਾ ਗਾ ਇਹਦਾ, ਭੈਣ ਪ੍ਰੈਸ਼ਰ ਪ੍ਰੂਸ਼ਰ ਹੈਗਾ ਪੂਰਾ, ਨਜ਼ਾਰਾ ਆਉਂਦਾ ਤੇ।
ਹੈਂਡ ਫੜ ਗਿਆ ਬੰਦਾ ਯਾਰ, ਇਹਨੂੰ ਅਸੀਂ ਕਿਹਾ ਉਹ ਟਰੈਕਟਰ ਵਾਲਾ ਹੁਣ।
ਨਹੀਂ, ਉਹ ਨਹੀਂ ਮੈਂ ਪਾਉਣਾ ਯਾਰ, ਜਮੀ ਨਹੀਂ ਪਾਉਣਾ।
ਕਿਉਂ ਕੀ ਹਾਲ ਹੈ? ਰਾਤ ਆਸਿਆ ਸਪੀਕਰ ਸਿੱਟਿਆ, ਅੱਜ ਲੱਭ ਕੇ ਲਿਆਂਦਾ ਹੁਣ, ਲੱਭ ਕੇ ਵੀ ਆਪ ਨੂੰ ਹੀ ਲਿਆਉਣਾ ਪਿਆ।
ਮੈਂ ਨਾ ਡਿੱਗਿਆ ਬੜਾ ਯਾਰ, ਪਤਾ ਵੀ ਨਹੀਂ ਲੱਗਿਆ।
ਆਹ ਦੇ ਲੈ ਭੈਣ ਗੜਤੀ ਵਟਦੀ।
ਵਿੰਗੀ ਕਰਤੀ ਵੱਡੇ ਡਰਾਈਵਰ ਸਾਹਿਬ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਠੀਕ ਹੋ ਸਾਰੇ? ਅੱਜ ਦਾ vlog ਸਟਾਰਟ ਕਰਨ ਦਾ ਟਾਈਮ ਹੀ ਆਉਣ ਲੱਗਿਆ ਯਾਰ, ਆਥਣ ਜਿਹਾ ਹੋਇਆ ਪਿਆ। ਇੱਕ ਤਾਂ ਤੂੜੀ ਬਣਾਈ ਜਾਂਦੇ ਆ ਤੇ ਆ ਮਿੱਟੀ ਪੱਟਣ ਲੱਗਿਆ, ਮਿੱਟੀ ਚਕਾਉਂਦੇ ਸੀਗੇ ਭੱਠੇ ਵਾਲਿਆਂ ਨੂੰ। ਬਾਹਰ ਨੀਵਾਂ ਕਰਨਾ ਹੈ, ਪਾਣੀ ਟੁੱਟਦਾ। ਲੱਗੀ ਵੀ ਆ jcb, tractor ਲੱਗੇ ਹੋਇਆ ਨੌ ਦਸ। ਆਹ ਦੇ ਉਧਰ ਕਣਕ ਚੱਕਣ ਆਏ ਸੀ, ਉਹ ਪਈ ਹੈਗੀ ਮਸ਼ੀਨ ਹੋਰ ਤੇ ਚੱਲਦੀ ਆ। ਪੱਟਣਾ ਇਹਨਾਂ ਹੈ ਸਾਰਾ, ਆਹ ਪੱਟਣਾ, ਆਹ ਪੱਟਣਾ। ਦੇਖੋ ਐਟਮ ਗਰੀਸ ਗੰਨ ਆ ਇਹ। ਹਾਂਜੀ, ਮਸ਼ੀਨ ਨੂੰ ਇਹਦੇ ਨਾਲ ਹੀ ਗਰੀਸ ਆਉਂਦਾ, ਨਹੀਂ ਤਾਂ ਕਿੱਥੇ ਗਰੀਸ ਪੂਰਾ ਹੋ ਜੇ। ਆਹ ਦੇ ਪੈਰ ਨਾਲ ਦੱਬ ਕੇ ਇੱਥੋਂ ਫੇਰ ਚੱਲਦੀ ਹੈ। ਆਹ ਲੱਗ ਜਾਂਦਾ ਇੱਥੋਂ ਨਿੱਪਲ ਜਿਹਾ ਲੱਗ ਜਾਂਦਾ ਉਹਦੇ ਚ। ਗਰੀਸ ਗੰਨ ਦੇਖੋ। ਚੱਕ ਲਈਏ ਬੋਰੀ ਆਹ। ਕਿਉਂ ਜੀ, ਕੀ ਹਾਲ ਚਾਲ ਆ?
ਠੀਕ ਆ, ਠੀਕ ਆ ਜੀ, ਵਧੀਆ।
ਆਹ ਬੰਦਾ ਆਪਣਾ ਵਪਾਰੀ ਆ ਜੀ। ਕੋਈ ਵੀ ਚੰਗੀ ਮੱਝ ਹੋਵੇ, ਗਾਂ ਹੋਵੇ, ਦੱਸ ਦਿਆ ਕਰੋ ਇਹਨੂੰ, ਵੇਚਣੀ ਵੀ ਹੋਵੇ, ਖਰੀਦਣੀ ਵੀ ਹੋਵੇ। ਨੰਬਰ ਬੋਲ ਦੇ ਤੇਰਾ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਸੌ ਤਿਰਾਸੀ।
ਚੁਰਾਨਵੇਂ ਛੇ ਸੌ ਉਨਾਹਠ
ਪਚਾਨਵੇਂ ਸੱਤ ਸੌ ਤਿਰਾਸੀ।
ਪਚਾਨਵੇਂ ਸੱਤ ਸੌ ਤਿਰਾਸੀ।
ਹਾਂਜੀ।
ਭਰੀ ਜਾਂਦੇ ਆ ਟਰਾਲੀਆਂ, ਉਹਦੇ ਕਰੀ ਜਾਂਦਾ ਗਰੀਸ, ਦਿਖਾਉਣੇ ਆ ਤੁਹਾਨੂੰ। ਕੰਮ ਵਾਲੀਆਂ ਦੇ ਵੱਡੇ ਹੀ ਆ, ਗੱਡੀਆਂ ਦੋ ਦੋ ਤੇ ਆਉਂਦੇ ਆ।
ਭੈਣ ਦੀ ਪੀਚਕ ਪਿੰਡੀ ਦਣਾ।
ਆ ਇੰਨੀ ਹੱਥ ਨਾਲ ਕੱਢ ਲਓ। ਉਹ ਹੁਣ ਤਾਂ ਥੱਲੇ ਨਾ ਦੇ ਰੋੜੀ ਚ ਜਾਂਦਾ।
ਰੋਕ ਲਾ ਓਏ।
ਉਹ ਕੱਢ ਤਾਂ ਲੈਣ ਦੇ।
ਹੋ ਗਿਆ ਫੋਰਮੈਨ ਹਾਜ਼ਰ, ਆ ਗਿਆ। ਇਹਦੇ ਬਿਨਾਂ ਵੀ ਕਾਹਨੂੰ ਕੰਮ ਚੱਲਦਾ,
ਧੱਕਾ ਪੈਂਦਾ ਪਿਆ ਮੈਂ ਕੀ ਮਸ਼ੀਨ
ਕਾਹਨੂੰ ਪੂਰੀ ਪੈਂਦੀ ਆ। ਆਉਂਦਾ ਡਰਾਈਵਰ ਸਾਹਿਬ
ਉਰਾਂ ਨੂੰ ਰੱਖ,
ਲਈ ਦੇ ਕਿੱਥੇ ਫਿਰਦਾ। ਪਰਾਂ ਰੱਖ, ਪਰਾਂ ਨੂੰ ਚੱਲ ਚੱਲ ਚੱਲ, ਜਾਣ ਦੇ, ਚੱਲ ਰੋਕ ਲਾ,
ਮਗਰ ਨੂੰ ਕਰ।
ਚੱਕ ਦੇ ਡਹੀ। ਫੋਰਮੈਨ ਸਾਹਿਬ
ਉਹ ਇਹਦੀ ਆਹ ਭੈਣ ਨੀ ਸਿੱਧੀ ਨਹੀਂ ਇਹ ਮਸਾਂ ਪੈਂਦੀ ਐ।
ਇਹ ਵਿੰਗੀ ਹੋ ਗਈ।
ਹੋਰ
ਕਹਿ ਉਹਦੀ ਕਹਿ ਦਿੰਦੇ ਆ ਕੋਈ ਨਾ ਕੋਈ, ਬਾਈ ਮੇਰਾ ਟਰੈਕਟਰ ਚਲਾ ਲਾ, ਮੇਰਾ ਚਲਾ ਲਾ।
ਆਈ
ਕਹਿ ਉਹ ਕੰਮ ਹੋਇਆ ਪਿਆ ਨਾ ਸਰਕਾਰੀ ਡਰਾਈਵਰ ਵਾਲਾ।
ਹੋਰ ਸਰਕਾਰੀ ਡਰਾਈਵਰ ਲੱਗੇ, ਸਰਕਾਰੀ ਡਰਾਈਵਰ ਹੀ ਲੱਗੇ ਵੇ ਆਪਾਂ ਤਾਂ।
ਸਹੀ ਗੱਲ ਆ ਉਹ।
ਉਹ ਕਰਨ ਕਹਿੰਦਾ ਹੁਣ ਯਾਰ, ਕਹਿੰਦਾ ਹੁਣ ਉੱਧਰ ਉਹਨਾਂ ਕੋਲੇ ਆ। ਮੈਂ ਕਿਹਾ ਹਾਂ ਯਾਰ। ਤੇ ਮੇਨ ਗੱਲ ਯਾਰ ਭੈਣ ਚੋਦ ਗਰਾਰੀ ਪਤਾ ਕਿੱਥੇ ਆ ਕੇ ਅੜ ਗਈ, ਲਿਆਚਾ ਪਕਾਉਣ ਤੇ ਅੜ ਗਈ ਹੈ।
ਹਾਂ ਸਹੀ ਗੱਲ ਆ, ਜਵਾਬ ਕਿਸੇ ਨੂੰ ਦਿੱਤਾ ਹੀ ਜਾਂਦਾ, ਜਾਣਾ ਸਾਰੇ ਪਾਸੇ ਪੈਂਦਾ।
ਸਾਰੇ ਪਾਸੇ ਜਾਣਾ ਹੁਣ ਆਏ ਨਹੀਂ ਪਤਾ ਭੈਣ ਨਾ ਜਦੋਂ ਨਿਬੜ ਗਿਆ ਉਹ ਭੈਣ ਮਸ਼ੀਨ ਤੇ ਬੈਠਣਾ ਪਿਆ ਕਰੇ।
ਕੱਲੀ ਜਾਂਦੇ, ਸਹੀ ਗੱਲ ਆ, ਕੱਲੀ ਜਿੰਦ ਕੇ ਕੀ ਕੀ ਕਰੇ,
ਹੋਰ ਸਹੀ ਗੱਲ ਆ, ਬਾਹਲਾ ਔਖਾ, ਬਾਹਲਾ ਔਖਾ।
ਬਾਹਲਾ ਔਖਾ। ਦੇਖਿਆ ਇਹ ਜਿਹੇ ਡਰਾਈਵਰ ਵੱਟ ਪਾਉਂਦੇ ਨੇ, ਇੱਥੇ ਵੀ ਖਬੋਤਾ ਸੀ। ਇਹ ਡਰਾਈਵਰ ਘਰ ਘਰ ਚਾਹੀਦੇ ਆ, ਦੂਜੀ ਵਾਰ ਬੰਦ ਕਰ ਲੈ ਇੱਥੇ। ਕੀ ਹਾਲ ਚਾਲ ਆ ਮਿੱਤਰੋ? ਰਾਤ ਹੋ ਗਿਆ ਸੀਗਾ ਹਨੇਰਾ, ਬਣਾਈ ਨਹੀਂ ਗਈ ਕੋਈ ਵੀਡੀਓ। ਆ ਮੱਕੀ ਬੀਜੀ ਜਾਂਦੇ ਅੱਜ। ਆਹ ਦੇਖ ਲਓ ਮੱਕੀ ਵਾਲੀ ਮਸ਼ੀਨ, ਇਹਦੇ ਚ ਮੱਕੀ ਆ, ਇਹਦੇ ਪੈਂਦਾ ਰੇ। ਇਹ ਪ੍ਰੈਸ਼ਰ ਵਾਲੀ ਮਸ਼ੀਨ ਆ, ਦੇਖ ਲਓ ਕ੍ਰੌਪ ਨਾਲ ਚੱਲਦੀ ਆ ਇਹ, ਪ੍ਰੈਸ਼ਰ ਨਾਲ ਚੱਕਦੀ ਆ, ਇਹਦੇ ਵਿੱਚ ਵੀ ਚੱਕਦਾ, ਇਹਦੇ ਨਾਲ ਪ੍ਰੈਸ਼ਰ ਨਾਲ ਚੱਕਦੀ ਆ ਵੀ। ਕੱਲਾ ਕੱਲਾ ਦਾਣਾ ਹਰਾ ਹੁੰਦਾ, ਕੱਲਾ ਕੱਲਾ ਦਾਣਾ ਬੀਜੀ ਆ। ਇੰਨੀ ਸਪੀਡ ਤੇ ਚੱਲਦਾ ਟਰੈਕਟਰ, ਬਹੁਤ ਤੇਜ਼ ਚੱਲਦਾ। ਆਪਾਂ ਪਾਈਆਂ ਦੋ ਬੋਰੀਆਂ ਕਿੱਲੇ ਦੀਆਂ ਪਾਈਆਂ, ਅੱਠ ਕਿਲੋ ਬੀ। ਡਿਸਟ੍ਰੀਬਿਊਟਰ ਦਾ ਕੰਮ ਕਰਦੇ ਇਹ। ਆਹ ਦੇਖ ਲਓ, ਆਹ ਲੱਤ ਜੀ ਡਿੱਗ ਪਈ ਜਦੋਂ ਉਹਨੂੰ ਉਹ ਕਰਦਾ ਚੱਕਦਾ ਤਾਂ ਉਹਨੂੰ ਇੱਕ ਡਿੱਗ ਪੈਂਦੀ ਆ ਇੱਧਰਲੀ, ਫਿਰ ਚੱਕੀ ਜਾਂਦੀ ਆ। ਜਦੋਂ ਤਾਂ ਇੱਧਰੋਂ ਜਾਂਦਾ ਉਹ ਤਾਂ ਆਹ ਲੱਤ ਜੀ ਲੱਗਦੀ ਹੈਗੀ, ਜਦੋਂ ਉੱਧਰੋਂ ਮੋੜ ਕੇ ਲਿਆਉਂਦਾ ਫਿਰ ਦੂਜੀ ਲੱਤ ਜੀ ਥੱਲੇ ਲੱਗਦੀ ਹੈਗੀ, ਇਹ ਚੱਕੀ ਜਾਂਦੀ ਹੈ।
ਆਹ ਦੇ ਆ ਦੋਨੇ ਹੁਣ ਕੰਨ ਜੇ ਤਾਹਾਂ ਚੱਕੇ ਵਿਆ, ਇਹ ਉਦੋਂ ਸਿੱਟਣੇ ਪੈਂਦਾ ਜਦੋਂ ਸਿਆੜ ਸਹੀ ਲਿਆਉਣਾ। ਹੁਣ ਇਹਦੀ ਕੋਈ ਲੋੜ ਨਹੀਂ, ਤਾਂ ਚੱਕ ਲਏ ਦੋਨੇ। ਉਹ ਚੱਲ ਉਤਰਿਆ ਹੁਣ ਯਾਰ, ਦੂਜਾ ਪਾਉਣਾ ਯਾਰ, ਉਹਦੇ ਉਹਦੇ ਮਗਰ ਪਾਉਣੇ ਆ ਮਸ਼ੀਨ।
ਮੈਂ ਨਹੀਂ ਆਉਂਦਾ ਯਾਰ।
ਚੱਲ ਆ ਜਾ।
ਨਹੀਂ ਨਹੀਂ ਬਾਈ, ਮੈਂ ਤਾਂ ਇਹਦੇ ਨਾਲ ਹੀ ਬਣਾਉਂਗਾ ਯਾਰ, ਮੈਂ ਇਹਦੇ ਨਾਲ ਹੀ ਬਣਾਉਂਗੇ।
ਕਿਉਂ, ਕੀ ਹੋ ਗਿਆ ਹੁਣ?
ਨਵਾਂ ਟਰੈਕਟਰ ਦਾ ਨਜ਼ਾਰਾ ਹੀ ਵੱਖਰਾ ਗਾ ਇਹਦਾ, ਭੈਣ ਪੈਂਚਰ ਪੁੰਚਰ ਹੈਗਾ, ਪੂਰਾ ਨਜ਼ਾਰਾ ਆਉਂਦਾ ਤੇ।
ਹੈਂਡ ਫੜ ਗਿਆ ਬੰਦਾ ਯਾਰ, ਇਹਨੂੰ ਅਸੀਂ ਕਿਹਾ ਉਹ ਟਰੈਕਟਰ ਵਾਲਾ ਹੁਣ।
ਨਹੀਂ, ਉਹ ਨਹੀਂ ਮੈਂ ਪਾਉਣਾ ਯਾਰ, ਜਮੀ ਨਹੀਂ ਪਾਉਣਾ।
ਕਿਉਂ, ਕੀ ਹਾਲ ਆ ਇਹਦਾ?
ਇਹਦਾ ਵਿਚਰ ਗਿਆ ਲੱਗਦਾ।
ਹੈਂਡ ਫੜ ਗਿਆ ਇਹ ਤਾਂ
ਉਹ ਬਦਲ ਲੈ ਯਾਰ, ਆਹ ਪਾਲਾ ਹੁਣ ਫੇਰ।
ਨਹੀਂ ਨਹੀਂ ਯਾਰ, ਮੈਂ ਨਹੀਂ ਪਾਉਣਾਗਾ।
ਇਹਦੇ ਨਾਲ ਮੱਕੀ ਵਾਲੀ ਮਸ਼ੀਨ ਪਾਉਣੀ ਇਹਦੇ ਮਗਰ।
ਮੱਕੀ ਵਾਲੀ ਉਹਦੇ ਮਗਰ ਪਾ ਲਓ ਯਾਰ ਬਾਈ, ਐਂ ਕਿਉਂ ਕਰਦੇ ਹੁਣ?
ਉਹ ਭਰਾਵਾ
ਅੱਜ ਇਹਦਾ ਨਜ਼ਾਰਾ ਲੈਨੇ ਆ ਇਹਦੀ।
ਯਾਰ। ਆਹ ਬੰਦਾ ਦੇਖ ਲਓ, ਨਾ ਤਾਂ ਕੰਮ ਨਿਬੇੜਨ ਦਾ ਨਾਂ ਲੈਂਦਾ, ਤਿੰਨ ਦਿਨ ਹੋ ਗਏ, ਹਜੇ ਤਿੰਨ ਦਿਨਾਂ ਦਾ ਕੰਮ ਰਹਿੰਦਾ।
ਤੜਕੇ ਆਹ ਟਰੈਕਟਰ ਹੱਕ ਲਿਆ ਮਗਰ।
ਆਪ ਹੀ ਅਸੀਂ ਤਾਂ ਹਜੇ ਪਏ ਸੀਗੇ, ਆਹ ਟਰੈਕਟਰ ਹੱਕ ਲਿਆ, ਇਹਨੂੰ ਕੱਢਿਆ ਆ, ਕਹਿੰਦਾ ਇਹਦੇ ਨਾਲ ਬਣਾਊ ਮੈਂ ਤੂੜੀ। ਨਾ ਹੁਣ ਇੱਥੇ ਐ ਖੜਾ ਕੇ ਖੜ ਜਾਂਦਾ, ਨਾ ਤੋਰਦਾ ਨਾ ਕਰਦਾ ਇਹ, ਨਾ ਕੰਮ ਨਿਮੇੜਦਾ, ਨਾ ਸਾਨੂੰ ਕੁਛ ਕਰਨ ਦਿੰਦਾ। ਕੀ ਹਾਲ ਆ ਤੇਰਾ ਹੁਣ?
ਕੋਈ ਹੱਲ ਨਹੀਂ ਬਾਈ, ਮੈਂ ਤਾਂ ਇਹਦੇ ਨਾਲ ਹੀ ਬਣਾਉਂ, ਅੱਜ ਦੀ ਦਿਹਾੜੀ ਤਾਂ ਇਹਦੇ ਨਾਲ ਹੀ ਲਾਉਣੀ ਆ ਬਾਈ।
ਕੀ ਕਰੀਏ ਹੁਣ ਇਹਦਾ?
ਦੋਨੇ ਹੀ ਪਾ ਦਿੰਦੇ ਆ, ਇੱਕ ਮੂਹਰੇ ਜੋੜ ਲੈਂਦੇ ਆ ਫਿਰ।
ਆਹ ਫਿਰ ਆਹੀ ਹਾਲ ਆ ਵੀ ਨਾਲ ਹੀ ਅਸੀਂ ਕੰਮ ਲੱਗੇ ਰਹਾਂਗੇ।
ਉਹ ਮਸ਼ੀਨ ਇੱਕ ਹੋਰ ਲੈ ਆਉਣੇ, ਫਿਰ ਐ ਕਰ ਲੋ ਹੈਂ,
ਟੋਚਨ ਪਾ ਲੈਂਦੇ ਆ।
ਨਹੀਂ ਟੋਚਨ ਪਾ ਲੈਂਦੇ ਆ।
ਇੱਕ ਟਰਾਲੀ ਉਹਦੇ ਮਗਰ, ਇੱਕ ਇੱਕ ਟਰਾਲੀ ਉਹਦੇ ਮਗਰ ਪਾ ਲਿਆ ਕਰਾਂਗੇ, ਇੱਕ ਉਹਦੇ ਮਗਰ ਪਾ ਲਿਆ ਕਰਾਂਗੇ, ਐ ਕਰ ਲੈਨੇ ਆ।
ਓਏ ਟੋਚਨ ਪਾ ਕੇ ਦੇਖੀਏ ਇਹਨਾਂ ਦੇ। ਨਹੀਂ ਫਿਰ ਐਂ ਕਰ ਲੈਂਦੇ ਆ, ਮੂਹਰੇ ਟੋਚਨ ਪਾ ਲੈਂਦੇ ਆ ਨਾਲ ਵੀ ਇਕੱਠੇ ਜੋੜੀ ਫਿਰਦੇ।
ਇੱਕ ਮੂਹਰੇ ਖਿੱਚੀ ਜਾਊ, ਇੱਕ ਮਸ਼ੀਨ ਘੁਮਾਈ ਜਾਊ।
ਸਹੀ ਗੱਲ ਆ ਹਨਾ ਯਾਰ।
ਦੁਬਾਰਾ ਹੀ ਕਰ
ਹੁਣ ਬੰਦੇ ਦੁਬਾਰਾ ਆ ਦੋ ਬੰਦੇ ਹੋਰ ਸੱਦੇ ਆਗੇ ਵੀ ਇਹਦਾ ਹੱਲ ਕਰੋ ਕੋਈ ਯਾਰ, ਟਰੈਕਟਰ ਤੋਂ ਉਤਰਦਾ ਨਹੀਂ, ਕਹਿੰਦਾ ਇਹਦੇ ਨਾਲ ਹੀ ਤੂੜੀ ਬਣਾਉਣੀ ਆ।
ਬਾਈ, ਇਹਦੇ ਨਾਲ ਹੀ ਬਣਾਉਣੀ ਅੱਜ ਦੀ ਦਿਹਾੜੀ ਤਾਂ ਇਹਦੇ ਨਾਲ ਹੀ ਲਾਉਣੀ।
ਫਿਰ ਬਣਾਈ ਚੱਲ।
ਉਹ ਤੇ ਯਾਰ ਉਹ ਲਿਆਂਦਾ, ਇਹਦੇ ਮਗਰ ਤਾਂ ਮਸ਼ੀਨ ਪਾਉਣੀ ਆ ਦੂਜੀ,
ਕਿਹੜੀ? ਅੱਛਾ,
ਤੇ ਹੁਣ ਇਹ ਉਤਰਦਾ ਨਹੀਂ, ਕੀ ਕਰੀਏ ਹੱਲ ਇਹਦਾ?
ਬੀਜਣ ਵਾਲੀ ਪਾਉਣੀ ਆ।
ਮੱਕੀ ਵਾਲੀ ਉਹਦੇ ਮਗਰ ਪਾ ਲਓ ਅੱਜ, ਐ ਕਰਤਾ ਬਾਈ।
ਆ ਦੇ ਆ ਵੀ ਲੈਣ ਆ ਗਏ ਹੁਣ ਤਾਂ, ਹੁਣ ਤਾਂ ਉਤਰਿਆ।
ਉਹ ਬੰਦੇ ਦੋ ਹੋਰ ਆ ਗਏ ਹੁਣ ਤਾਂ।
ਇਹਨਾਂ ਨੇ ਮੱਕੀ ਬੀਜਣੀ ਆ ਯਾਰ।
ਆ ਜਾ ਯਾਰ। ਯਾਰ ਬਾਈ, ਅੱਜ ਮੈਨੂੰ ਇਹਦੇ ਨਾਲ ਹੀ ਦਿਹਾੜੀ ਲਾ ਲੈ, ਇਹਨੂੰ ਐ ਕਿਉਂ ਕਰਦੇ ਹੋ ਯਾਰ?
ਵੱਡਾ ਡੈਕ ਆ ਅਗਲੇ ਕੋਲੇ।
ਹੋਰ
ਉਹ ਚੱਲ ਦੇਖ ਲਓ ਫਿਰ, ਉਹਦੇ ਮਗਰ ਪਾ ਲਓ ਮੱਕੀ ਵਾਲੀ, ਹੋਰ ਕੀ ਆ ਫਿਰ।
ਮੰਨਦਾ ਨਹੀਂ ਹੁਣ ਤੂੰ?
ਨਾ ਯਾਰ, ਅੱਜ ਨਹੀਂ ਮੰਨਦਾ। ਅੱਜ ਤਾਂ ਪਹਿਲਾਂ ਤਾਂ ਇਹਦੀ ਟੈਂਕੀ ਖਤਮ ਕਰਨੀ ਆ, ਫਿਰ ਉਹਦੀ ਕਰਨੀ ਅੱਜ,
ਚੱਕ
ਆ ਜਾ, ਸਾਰੀ ਰਾਤ ਚਲਾਈ ਫਿਰ।
ਹਨਾ? ਹੋਰ
ਮਨਾ ਲਿਆ ਬੰਦੇ ਨੇ, ਚੱਲ ਹੁਣ ਫਿਰ
ਐਂ ਤਾਂ ਨਹੀਂ ਮੰਨੀ।
ਹੋਰ ਯਾਰ, ਚੱਲ ਇਹਦੇ ਮਗਰ ਪਾ ਲਓ ਫਿਰ ਮੱਕੀ ਵਾਲੀ, ਹੋਰ ਕੀ ਆ।
ਹੋਰ ਹੁਣ ਸਾਡੀ ਤਾਂ ਮੰਨੀ ਨਹੀਂ, ਆਹ ਬੰਦੇ ਨੇ ਮਨਾ ਲਿਆ ਪਰ।
ਦੀ ਵਾਹ ਆ ਕਹਿੰਦਾ ਟਰੈਕਟਰ।
ਸਹੀ ਗੱਲ ਆ,
ਇਹਨਾਂ ਦਾ
ਮੰਨ ਗਿਆ ਬੰਦਾ, ਮੰਨ ਗਿਆ।
ਆਹ ਦੇਖ ਲੈ, ਦੇਖ ਲੈ, ਪਹਿਲਾਂ ਖੁੱਡੇ ਚ ਕਬੂਤਰ ਡਾਇਆ ਆ, ਹੁਣ ਕਬੂਤਰ ਆ ਕੇ ਇਹਦੇ ਘਰੇ ਬਹਿ ਗਿਆ, ਹੁਣ ਦਿੰਦਾ ਨਹੀਂ।
ਹਾਂ
ਲੈ ਇਹੋ ਜਿਹਾ ਬੰਦਾ।
ਆਹ ਬੰਦਾ ਆ ਗਿਆ ਅੱਜ ਆਪਣਾ ਡਰਾਈਵਰ ਜਿਹੜਾ ਲੜ ਪਿਆ ਸੀਗਾ, ਕਬੂਤਰ ਪਿੱਛੇ ਲੜ ਪਿਆ ਸੀ, ਆ ਗਿਆ ਅੱਜ ਬੰਦਾ।
ਹਾਂ
ਲੈ ਜੀ।
ਪਾਣਾ ਦੇਖ ਲੈ, ਕਬੂਤਰ ਇਹਦੇ ਮਗਰ ਮਗਰ ਹੀ ਆਇਆ ਓਏ।
ਮੋੜ ਦੇ ਦਾ ਕਬੂਤਰ ਆੜੀ, ਪਹਿਲਾਂ ਤਾਂ ਊਂ ਭਜਾ ਤੇ ਮੁੜ ਕੇ ਕਬੂਤਰ ਚੱਕ ਲਿਆ ਇਹਦਾ, ਮੋੜ ਦੇ ਕਬੂਤਰ ਇਹਦੇ ਲਾ ਲੈਂਦੇ ਸੀਜ਼ਨ ਇਹਨੂੰ।
ਪਤਾ ਨਹੀਂ ਭਾਣਾ ਹੱਥ ਕੀ ਕਰਕੇ ਆਇਆ ਉਹਨੇ, ਪਤਾ ਨਹੀਂ ਕੀ ਮੰਤਰ ਪੜ੍ਹ ਕੇ ਆਇਆ, ਪਤੰਦਰ ਆਪਦੇ ਘਰੇ ਤਾਰ ਲਿਆ ਕੇ। ਲੈ
ਓ ਹੈਲੋ, ਕਬੂਤਰ ਮੋੜ ਦੇ ਇਹਦਾ, ਲਾ ਲੈਂਦੇ ਇਹਨੂੰ ਸੀਜ਼ਨ।
ਆਹ ਦੇ ਲੈ ਭੈਣ ਗੜਤੀ ਵੱਟਦੀ।
ਵਿੰਗੀ ਕਰਤੀ ਵੱਡੇ ਡਰਾਈਵਰ ਸਾਹਿਬ ਨੇ। ਇਹੀ ਅਸੀਂ ਬੈਠੇ ਹੁੰਦੇ ਕੋਈ ਸਾਨੂੰ ਕਹਿਣਾ ਸੀ ਹਾਂ ਹਾਂ ਬੱਟ ਕਿਵੇਂ ਵਿੰਗੀ ਕਰਤੀ।
ਉਹ ਸਹੀ ਹੈ, ਇਹੀ ਇਹਨੇ ਲੜਨਾ ਸੀਗਾ ਪੂਰੀ। ਫਿਰ ਆਹ ਖੈ ਆਹ ਖਹਿਣਾ ਸੀ ਇਹਨੇ ਪੂਰਾ ਖਹਿਣਾ।
ਹੁਣ ਆਪ ਦੇਖ ਕੇ ਆਪ ਤਾਂ ਸਿੰਗ ਚੱਕ ਕੇ ਪੈਣਾ ਸੀ, ਆਪ ਹੁੰਦੀ ਦੀ ਨਹੀਂ ਆਪ ਨੂੰ ਬੱਟ। ਪਾਤੇ ਖਾਲ ਬਣਾਦਾ ਜਵਾਕ ਜਿਹਾ ਡਰਾਈਵਰ, ਪਰ ਬੱਟ ਮਾੜੀ ਜੀ ਟੇਢੀ ਕਰ ਗਿਆ ਹੁੰਦਾ ਠੀਕ ਆ। ਸਿਖਾਤੀ ਡਰਾਈਵਰੀ ਮਾੜੀ ਮੋਟੀ ਚਾਲੇ ਨੂੰ।
ਚੁੱਕੀ ਨਹੀਂ ਉੱਚਾ ਨੀਵਾਂ ਹੋਣਾ ਦੂਜਾ ਹੋਊਗਾ।
ਆਹ ਦੇਖ ਲਓ ਜੀ ਲਟੇਰਾ ਫੜਿਆ, ਕੇਵਲ ਕੇਵਲ ਚੋਰੀ ਕਰਨ ਆਇਆ ਸੀ ਇਹ, ਫੜ ਲਿਆ ਇੱਥੇ ਮਸ਼ੀਨ ਤੇ ਬਹਾਇਆ ਹੁਣ
ਤਾਰਾਂ ਚੋਰੀ ਕਰਦਾ ਓਏ।
ਮੂੰਹ ਮੂੰਹ ਵੀ ਦਿਖਾ ਦਿਓ, ਆ ਦੇਖ ਮੂੰਹ ਵੀ ਦਿਖਾ ਦਿਓ।
ਇਹਨੂੰ, ਫੜ ਲਿਆ ਇਹ, ਕਰ ਲਿਆ ਕਾਬੂ।
ਕਰ ਲੈ ਕਾਬੂ।
ਓਏ ਆਪਾਂ ਨਾ ਬੋਰੀ ਜਿਹੀ ਜਿਹੜੀ ਵਿੱਚ ਬਣਾਈ ਪਤਾ ਹੀ ਸਾਡੇ
ਆਇਆ ਨਾ ਹੁਣ ਤੂੜੀ ਦਾ ਟਾਈਮ ਹੈਗਾ ਤੇ ਆਪਣਾ ਹੁਣ ਆਪ ਦਾ ਥੱਕ ਜਾਈਦਾ, ਹੁਣ ਬਹਾਇਆ ਨਹੀਂ ਕਾ, ਹੁਣ ਉਹ ਤਾਂ ਕੁੱਟ ਨਹੀਂ ਸਕਦੇ ਤਾਂ ਮਸ਼ੀਨ ਤੇ ਬਹਾਇਆ ਇਹਨੂੰ।
ਮਸ਼ੀਨ ਮਸ਼ੀਨ ਵਿੱਚ ਮਸ਼ੀਨ ਵਿੱਚ ਦੀ ਲਗਾਵਾਂਗੇ। ਓ ਮੋਟੇ, ਮਸ਼ੀਨ ਵਿੱਚ ਦੀ ਲਗਾਵਾਂਗੇ।
ਚਲ ਵਾਹ।
ਮਸ਼ੀਨ ਵਿੱਚ ਦੀ ਆ ਜਾ।
ਆਪਾਂ ਨਾ ਦਾਣੇ ਵਾਲੀ ਬੋਰੀ ਸਿੱਟ ਕੇ ਭੱਜ ਗਿਆ ਉਹ ਦੇਖ ਉੱਥੇ।
ਮੈਂ ਤੇ
ਆਹ ਦੇਖ ਲਓ ਜੀ ਅਰਜਿੰਦਰਪਾਲ ਮਸ਼ੀਨ ਝਾੜਨ ਲੱਗਿਆ। ਮੂੰਹ ਤਾਂ ਦਿਖਾ ਦੇ ਸੋਹਣਿਓ, ਘੁੰਡ ਕੱਢੀ ਫਿਰਦੇ ਹੋ। ਚਮਕਾ ਦੇ ਅੱਜ ਮਸ਼ੀਨ ਐਂ ਕੱਢਦੇ ਜਿਵੇਂ ਏਜੰਸੀ ਚੋਂ ਨਵੀਂ ਅੱਜ ਹੀ ਕਢਾਈ ਹੁੰਦੀ ਆ। ਠੀਕ ਆ ਜੀ, ਓਕੇ ਰਜਿੰਦਰਪਾਲ।
ਓਕੇ।
ਹਾਂ ਠੀਕ ਆ। ਨਾ ਕਿਉਂ ਹਾਲਿਆ, ਧੁੱਪ ਲੱਗਦੀ ਆ
ਹੂੰ ਨਾ ਛੱਡ
ਤਾਂ ਹੀ ਸੈੱਟ ਆ ਗਿਆ, ਠੰਡ ਲੱਗਦੀ ਆ। ਠੀਕ ਆ ਜੀ,
ਮਾਰੀ ਨਹੀਂ ਬੁਲਾਈ ਦੀ।
ਝਾੜ ਦੇ ਸਮਾਰ ਕੇ ਲਾਂਭਾ ਨਾ ਮਿਲ ਜੇ ਤੜਕੇ।
ਉਹ ਲਿਆ ਯਾਰ ਗਰਦ ਜੀ ਲਾਈਏ, ਗਲਤ ਜੰਮੀ ਪਈ ਆ।
ਲੈ
ਬੋਤਲ ਦਾ ਫੜਾਇਆ।
ਲੈ ਲਾਲਾ ਜਿਹੜਾ ਲਾਉਣਾ ਤੂੰ,
ਚੱਲ ਉੱਤੋਂ ਝਾੜ।
ਚੱਲ ਸਮਾਰ ਕੇ ਆਦਾ ਝਾੜ ਦੇ, ਉੱਤੋਂ ਫੇਰ ਝਾੜਾਂਗੇ। ਆ ਇਧਰਲੇ ਪਾਸੇ ਤੂੜੀ ਜੀ ਮੂਹਰੇ ਆਈ ਜਾਂਦੀ ਆ, ਉਹ ਤਾਂ ਚੜ ਜਾ ਹੁਣ ਮਸ਼ੀਨ ਦੇ, ਨਹੀਂ ਹੁੰਦੀ ਦਬਦੀ ਹੋ ਕਿਧਰੇ ਨਹੀਂ ਵਿੰਗੀ ਹੁੰਦੀ ਉਹ।
ਹੂੰ ਫਰਫਰਾ ਇਹਨੂੰ ਹਜੇ
ਨਾ ਨਾ ਮੈਨੂੰ ਐ ਵੀ ਤਾਰਾ ਨਾਲ ਨਾਲ ਲੱਗ ਜਾ।
ਚੱਕ ਕੇ ਝਾੜ ਦਿੰਦੇ ਆ। ਹੈ ਕੌਣ ਯਾਰ ਜਾਣ ਕੇ ਮਾਰਦਾ, ਪੰਬੂ ਜੇ ਉੱਡਣੋਂ ਹੀ ਨਹੀਂ ਹਟਦੇ। ਇੱਥੇ ਠੀਕ ਆ।
ਟਰਾਲੀ ਜੀ ਦੇਖ ਉਧਰ, ਅੱਗੇ ਭੂਕਣੇ ਚ ਦੀਂਦਾ ਹੁੰਦਾ, ਇਹ ਤੋਂ ਭੂਕਣਾ ਨਿਕਲਿਆ ਵੱਜ ਦੇਖ।
ਕਿਉਂ ਅੱਜ ਵਾਲੀ ਭਰਤੀ
ਦੇਖ ਤਾਂ ਸਹੀ ਭਾਵੇਂ ਪੰਜ ਮਿੰਟ ਤਾਂ ਤੇ।
ਆ ਦੇ, ਅੱਜ ਤਾਂ ਕਹਿੰਦਾ ਸਾਹ ਲੈਣ ਜੋਗੀ ਨਹੀਂ ਸਾਡੀ।
ਪਤਾ ਸੀ।
ਲਓ ਜੀ ਕਰਤੀ ਮਸ਼ੀਨ ਸਾਫ, ਝਾੜਤੀ ਮਸ਼ੀਨ ਖਾਲੀ ਕਰ ਦੇ। ਆਹ ਦੇਖ ਡਰਾਈਵਰ ਸਾਹਿਬ ਸਾਡੇ, ਡਰਾਈਵਰ ਸਾਹਿਬ ਸਾਡੇ।
ਆ ਦੇ ਘੋਟਦਾ। ਕੀ ਹਾਲ ਆ ਜੀ? ਗੇਰਾਂ ਜਾ ਫੁੱਲ।
ਇਹਦਾ ਕਾਹਨੂੰ ਆ?
ਹਾਂ,
ਖੜ ਗਿਆ ਮਸ਼ੀਨ ਤੇ ਆ, ਮਾਰੂ ਟਰੈਕਟਰ ਤੇ ਮਾਰਦਾ ਹਵਾ ਜੀ, ਕਰਦੇ ਤੇ ਲੈ ਜੂਗੀ। ਦੇਖ ਲੈ ਜੀ ਗੱਲ ਸਾਰੀ ਸਾਫ ਹੋ ਜਾਣੀ ਆ।
ਹੋਰ ਨੂੰ ਕਰ।
ਉਰਾਂ ਨੂੰ ਕਰਕੇ ਆਉਣ ਦੇ।
ਇਹਨੇ ਮੋਟੇ ਬੰਦੇ ਤੋਂ ਭੱਜਿਆ ਨਹੀਂ ਨਾ ਜਾਂਦਾ।
ਹਾਂ, ਵਾਲੀ ਭਾਜਾ ਹੈ।
ਬਾਈ ਬਾਈ ਪਿੰਕਾ ਯਾਰ ਕੀ ਆ।
ਰੈਂਕੂ ਨੂੰ ਬਣਾਉਣਾ ਬੈਂਕਾ ਯਾਰ।
ਚੱਲ ਚੱਲ ਜੀ, ਬੈਕ ਆਉਣ ਦੇ ਯਾਰ।
ਫੋਰਮੈਨ ਸਾਹਿਬ ਗਲਤ ਆ ਤੁਹਾਡੇ ਅੰਦਾਜ਼ੇ। ਗਾਂ ਨੂੰ ਕਰ, ਗਾਂ ਨੂੰ ਸੈੱਟ ਲਾ। ਚਲੋ ਜੀ।
ਇਹਨੂੰ ਫਿਰ ਕਿੰਨੇ ਕੱਢਣੀ ਆ?
ਹੈਂ,
ਆਹ ਪਰਲੀ।
ਬੈਠਾ ਕਹਿ ਰਹੀ ਹੋਈ ਜਾਂਦਾ ਹੋ।
ਆ ਚੱਕ ਕੇ ਲਿਜਾਣਾ ਲੱਦ ਕੇ।
ਆ ਪਾਣੀ ਪੀਣਾ ਸੀ ਯਾਰ, ਇਹ ਵਾਲੀ ਲੱਗੀ ਵੀ
ਅੱਛਾ, ਗਲਾਸ ਚ ਪਾ ਕੇ ਠੀਕ ਆ।
ਉਹ ਐ ਪਾਇਪ ਦੀ ਨਾ ਖਿੱਚਿਆ ਨਹੀਂ ਜਾਂਦਾ ਪਾਇਪ ਹੁੰਦੇ
ਠੰਡਾ ਕਰਕੇ ਪੀਂਦਾ ਹੋਏਗਾ ਨਾ।
ਉਹਨੂੰ ਫੋਨ ਤਾਂ ਲਾਦਾ।
ਪਾਣੀ।
ਰਾਹ ਰੋਕ ਕੇ ਖੜ ਗਿਆ, ਕਹਿੰਦਾ ਪਰਾਂ ਨਹੀਂ ਕਰਦਾ, ਐ ਟੇਢਾ ਕਰਕੇ ਲੰਘਾ ਦੂੰ। ਉਹਦੇ ਉਹਨੇ ਪਰਾਂ ਦੀ ਇੱਕ ਟਾਇਰ ਥੱਲੇ ਲਾ ਕੇ ਲੰਘਾਇਆ, ਪਰ ਆਪ ਨਹੀਂ ਪਰਾਂ ਹੋਇਆ। ਇੰਨਾ ਹਿੰਡੀ ਆ ਨਾ ਇਹ। ਹੋ ਗਿਆ ਕੰਮ, ਲੱਗੂ ਚਾਰ ਪੰਜ ਹਜ਼ਾਰ ਦਾ ਟੀਕਾ। ਹਾਂ, ਲੋਟਾ ਕੰਮ ਹਨਾ?
ਨਹੀਂ, ਆਪਣੇ ਇਹਨਾਂ ਤੋਂ ਜਿਹੜੇ ਆਪਣੇ ਸਬਸਕ੍ਰਾਈਬਰ ਆ, ਉਹਨਾਂ ਤੋਂ ਡੋਨੇਸ਼ਨ ਮੰਗਾ ਕੇ ਦੇ।
ਕਿਉਂ? ਅੱਛਾ, ਕਿੰਨੇ ਕਿੰਨੇ ਭੇਜ ਦੇ ਤੈਨੂੰ?
ਭੇਜ ਦੇਣ ਬਸ, ਕਰ ਦੇਣ ਪੰਜ ਹਜ਼ਾਰ ਪੂਰਾ ਕਰਦੇ ਰਲ ਮਿਲ ਕੇ,
ਬਿਨਾਂ ਇਹਦਾ ਗਾਰਡ ਲੱਗ ਜੇ ਫਿਰ ਕਵਰ ਵੀ ਚਾਹੀਦਾ ਹੋਊਗਾ।
ਨਾਲ ਕਵਰ ਕਵਰ ਵੀ ਚੜ ਜੂ, ਇਕੱਠਾ ਹੀ ਨਿਬੇੜਦਾ ਇਹ ਕੰਮ।
ਠੀਕ ਹੈ। ਅੱਛਾ, ਨੰਬਰ ਬੋਲ ਦੇ ਫਿਰ।
ਇਕਾਨਵੇਂ ਇੱਕ ਪੰਜਾਹ ਪਚਵੰਜਾ ਚਾਰ ਪੈਂਤੀ।
ਠੀਕ ਆ, ਭੇਜ ਦੋ ਵੀ ਇਹਨੂੰ ਦਸ ਵੀਹ ਰੁਪਏ ਯਾਰ।
ਹੂੰ
ਤੜਕੇ ਤਾਂ ਐ ਠਾਉਣੇ ਪੈਂਦੇ ਆ ਇਹ, ਰਾਤ ਨੂੰ ਟਿਕਦੇ ਨੀ ਗੇ, ਤੜਕੇ ਉੱਠਦੇ ਨੀ, ਐ ਫੜ ਫੜ ਠਾਉਣੇ ਪੈਂਦੇ ਆ।
ਦੋਵੇਂ ਜੀ ਵਾਲਾ ਵੀਰੇ, ਤੁਸੀਂ ਨਾ ਤਰਬੂਜ ਕਰੋ ਉਹ ਕਰੋ।
ਉਹ ਫੇਰ ਲੈਟ ਗਿਆ। ਲੈ, ਇਹਦਾ ਹੱਲ ਕਰ ਦੋ ਕੋਈ ਯਾਰ, ਖਿੱਚ ਲਓ ਇਹਨੂੰ ਫੜ ਕੇ।
ਉੱਠ ਖੜੇ।
ਆਹ ਬਣ ਗਿਆ ਡਰਾਈਵਰ, ਸਮਾਨ ਤਾਂ ਅੱਧਾ ਸਿੱਟਦਾ ਫਿਰਦਾ ਰਾਹਾਂ 'ਚ। ਆਹ ਦੇ ਆਸੇ ਦਾ ਸਪੀਕਰ ਸਿੱਟਿਆ ਹੋਇਆ ਸੀਗਾ ਰਾਤ, ਆਸੇ ਦਾ ਸਪੀਕਰ ਸਿੱਟਿਆ, ਅੱਜ ਲੱਭ ਕੇ ਲਿਆਂਦਾ।
ਕਿਉਂ ਜੀ?
ਹੁਣ ਲੱਭ ਕੇ ਵੀ ਆਪ ਨੂੰ ਹੀ ਲਿਆਉਣਾ ਪਿਆ।
ਮੈਂ ਨਾ ਡਿੱਗਿਆ ਬੜਾ ਯਾਰ, ਪਤਾ ਵੀ ਨਹੀਂ ਲੱਗਿਆ।
ਟੁੱਟ ਗਿਆ ਉਹਦੇ ਇੱਥੋਂ ਨਾਟ ਪੱਟੇ ਗਏ।
ਆਹ ਆਹ
ਹਾਂ,
ਧੜ ਕੋਲੀ
ਵਾਹ, ਲੱਭ ਗਿਆ ਹੁਣ।
ਹੋਰ ਕਿੱਥੇ ਡਿੱਗਿਆ ਜੀ?
ਸੜਕ ਤੇ ਕਿੰਨੀ ਚੱਕੀ ਨਹੀਂ ਦਵਾਈ ਤੇ ਜਦੋਂ
ਸੜਕ ਕੋਲ ਹੀ ਡਿੱਗਿਆ ਪਿਆ ਸੀ।
ਸ਼ੀਰਾ ਧਰ ਕੇ ਗਿਆ ਤੁਹਾਡੇ ਕੋਲੇ, ਉਹਨਾਂ ਫੋਨ ਆਇਆ ਸੀ ਇਹਦਾ।
ਚੱਲ ਹੁਣ ਉੱਧਰ
ਜਾ ਯਾਰ, ਆਪ ਨੂੰ ਹੀ ਲੱਭਣਾ ਪੈਂਦਾ ਹੁਣ, ਆਪ ਹੀ ਸੱਟ ਕੇ ਗਏ।
ਉਹ ਤਾਂ ਡਿੱਗਿਆ ਬੜਾ ਹਨਾ।
ਫੱਟੀ ਟੁੱਟ ਗਈ।
ਭਰਦੇ ਆ ਢੋਲ ਅੱਜ। ਆਹ ਦੇ ਕਰਦਾ ਮੁੰਡਾ ਪੈਡ ਸੈੱਟ ਕਰੀ ਜਾਂਦਾ, ਕਰਦੇ ਕਰਾਂ ਜਮਾ ਓਕੇ। ਉਧਰਲੇ ਪਾਸੇ ਲਾਣਾ ਯਾਰ, ਐਂ ਚੜੇਗਾ ਕਿਵੇਂ? ਚੱਲ ਚੱਲ ਚੱਲ, ਚੜ ਜਾ।
ਬੋਰੀਆਂ ਦਾ ਭਰ ਲਓ ਪੰਜ ਦਸ, ਮੁੜ ਕੇ ਮੈਂ ਤਾਂ ਬੈਠਾ ਝਾਕੀ ਜਾਊਂ।
ਫੇਰ ਕੀ ਹੁੰਦਾਗਾ, ਤਾਂ ਹਵਾ ਲੈ ਲਾ, ਤਾਂ ਬਹਿ ਕੇ।
ਹਾਂ, ਮੈਂ ਨਹੀਂ ਸੀ ਲੈ ਫਿਰ।
ਹੋਰ ਹੁਣ ਚੱਲ ਯਾਰ, ਭਰਦੇ ਹੁਣ।
ਉਹਨੇ ਡੱਬੀਆਂ ਫੜਾ ਦੇ ਪ੍ਰਿੰਸ ਤੋਂ।
ਆਹ ਦੇ ਗੁੰਡਾ ਟੱਚ ਫੀਲਿੰਗ ਮੰਨ ਰੋ। ਭਰ ਦੋ ਛੇਤੀ ਛੇਤੀ ਯਾਰ। ਤੜਕੇ ਤਾਂ ਐ ਸਾਹ ਜਿਹੇ ਸੁੱਕੇ ਰਹਿੰਦੇ ਆ ਇਹਨਾਂ ਦੇ, ਮਸਾਂ ਚਾਰਜ ਹੁੰਦੇ ਆ।
ਕਾਕੇ ਨੂੰ ਕਿ ਹੁਣ ਗੂਗਲ ਪੇ ਚੱਲਦਾ ਹਨਾ, ਅੱਗੇ ਸਾਡੀ ਰੀੜੀ ਰਹਿ ਜਾਂਦੀ, ਹੁਣ ਤੱਕ ਗੂਗਲ ਪੇ ਅੱਜ ਹੀ ਕਰਦੀ।
ਹਾਂ ਹਾਂ, ਅੱਛਾ ਜੀ, ਹੁਣੀ ਪਹਿਲਾਂ ਰੀਡ ਕੋਈ ਕਰਾ ਲਿਆ ਤਾਂ ਫੇਰ ਢੋਲ ਭਰ ਲਾਂਗੇ
ਦੋ ਦੋ ਹਜ਼ਾਰ ਕਰਦੇ ਕਰਾਂ।
ਹਨਾ। ਢੋਲ ਬਾਅਦ ਚੋਂ ਭਰ ਲਾਂਗੇ, ਕਹਿੰਦਾ ਪਹਿਲਾਂ ਸਾਡੀ ਰੀੜੀ ਸੈਂਡ ਕਰ। ਚੱਲ ਚਾੜਦਾ ਬੰਦਾ ਤਾਂ ਚੜ ਜਾ, ਹਵਾ ਹਰੇ ਬਹਿ ਜਾ ਇੱਥੇ।
ਚਾਰ ਤੋਂ ਜਾਂਦਾ।
ਚੱਲ ਭਾ ਇੰਨਾ ਕੁ ਤਾਂ
ਆ ਇਧਰ ਬੇਬੇ ਦਾ ਸੰਦੂਕ ਸਾਹਮਣੇ ਨਹੀਂ ਖੋਲ।
ਜਗ੍ਹਾ ਸੰਦੂਕ ਚ ਖਜ਼ਾਨਾ ਪਿਆ ਸਾਡਾ।
ਸੰਦੂਕ ਤੇ ਖਜ਼ਾਨਾ ਵਾਲਾਗਾ
ਆ ਢੋਲ ਦੇ ਉਹਲੇ ਆ ਇੱਥੇ ਸੰਦੂਕੜੀ।
ਆਦਾ ਫਿਊਚਰ ਲਈ ਸਾਂਭਿਆ ਵਾ ਸਾਡਾ।
ਹਾਂ, ਉਹਦੇ ਖਜ਼ਾਨਾ ਦੱਬਿਆ ਵਾ।
ਹੂੰ
ਬਹਿ ਜਾ, ਲੋਟ ਹੋ ਕੇ ਆਉਂਦੀਆਂ ਬੋਰੀਆਂ ਤਾਂ।
ਬੋਰੀ ਇੱਥੇ ਰੱਖਿਆ ਕਰੋਗੇ?
ਹਾਂ, ਇੱਥੋਂ ਤੋਂ ਫੜਨੀ ਆ, ਚੌਂਕੜੀ ਮਾਰ ਕੇ ਬਹਿ ਜਾ,
ਹਾਂ, ਬੋਰੀ ਇੱਥੇ।
ਲਿਬੜਿਆ ਵਾ ਭਲਾ ਤਾਂ।
ਸਾਫ਼ ਕਰ ਲਾ। ਹਾਂ, ਆ ਜਾ ਕਰੂ ਐ ਤਾਂ ਡੱਬੀਆਂ ਫੜਾਉਣੇ ਆ ਇੱਥੇ।
ਉਹ ਡੱਬੇ ਆਏ ਕਰਿਆ ਕਰੀ।
ਹਾਂ, ਕੀ ਆ ਓਏ?
ਦੱਬੀਆਂ ਬਾਈ, ਦੱਬੀਆਂ।
ਫੜਾ ਦੇ ਉਹਨੂੰ।
ਲਓ ਜੀ, ਤੀ ਜਾਂਦੀਆਂ ਢੋਲ ਚ ਦੇਖੋ ਨਾਲ ਦੀ ਨਾਲ।
ਮੈਚ ਦਾ ਹਾਫ ਸਮਾਂ ਹੋ ਗਿਆ, ਵਾਟਰ ਬ੍ਰੇਕ ਹੋ ਗਈ। ਆ ਪਈਆ ਲੇਬਰ ਹੰਬੀ ਦਮ ਲੈਣ ਲੱਗੇ, ਕਹਿੰਦੇ ਫੇਰ ਭਰਾਂਗੇ ਢੋਲ। ਉਹ ਦੇ ਪੁਰਾਣਾ ਖੁੰਡ ਲੱਗਿਆ ਵਾ ਕੱਲਾ ਹੀ। ਲੈ ਭਰਦੇ ਸਮਾਰ ਕੇ।
ਆਏ ਹੱਥ ਨਾਲ ਭਰਨੇ ਪੈਂਦੇ ਆ ਲੋਡ ਕਰ ਕਰ।
ਹੋਰ ਯਾਰ ਭੈਣ।
ਆਹ ਦੇਖ ਲਓ ਹਾਲ ਵਿਚਾਰੇ ਦਾ, ਇੰਨਾ ਬੁਰਾ ਹਾਲ। ਬਾਬਾ ਜੀ।
ਬਾਬਾ ਜੀ।
ਹੋਰ ਕੀ ਆ? ਹੋਰ ਹੁਣ ਮੁੰਡਾ ਮੁੰਡਾ ਤੂੰ ਬਾਬਾ ਹੀ ਆ।
ਕਹਿੰਦਾ ਲੈ ਬਾਬਾ ਜੀ। ਮੰਦਰ ਵਈ ਆ ਓਏ, ਮੰਦਰ ਵਾ।
ਹੋਰ ਬਾਬਾ ਹੀ ਆ ਤੂੰ।
ਮੰਦਰ ਸੋਈ ਆ।
ਮੰਦਰ ਵਾ ਇਹ ਮੰਦਰ ਸ਼ਾਹ ਕਹਿ ਤੂੰ, ਮੰਦਰ ਜੀ ਕਹਿ।
ਤਾਈ ਕਲੋਟੀ ਦਾ ਮੁੰਡਾ ਤਾਈ ਕਲੋਟੀ ਕਹਿੰਦੇ।
ਆਹ ਨਿਸ਼ਾਨੀ ਆ ਕਾ ਢੋਲ ਭਰਿਆਂ ਦੀ, ਉੱਤੇ ਬੈਠਾ ਜੀ ਢੋਲ ਦੇ।
ਹੋਰ।
ਘੁੰਮੀ ਇਧਰ ਨੂੰ ਲੈ।
ਲਿਆ ਸਾਫ਼ ਕਰਕੇ।
ਕਾਰ ਸਾ ਮਾਰ ਕੇ ਸਾਫ ਜਾਂ ਮਗਰੋਂ ਮੈਂ ਕਰ।
ਤੂੰ ਹਿੰਦਾ ਹੀ ਨਹੀਂ। ਇੱਧਰ ਹੀ ਲੱਤ ਜੀ ਕਰਦੇ।
ਲੈ
ਪੁਲਿਸ ਪਲਾਚੀ
ਊਸ ਪਲਾਸੀ ਆ ਗਿਆ, ਓਕੇ ਆ ਗਿਆ ਯਾਰ।
ਆ ਗਿਆ। ਦੇਖੀ, ਜਦੋਂ ਪਤਾ ਲੱਗ ਗਿਆ ਢੋਲ ਭਰ ਲਿਆ ਉਦੋਂ ਆ ਗਿਆ।
ਹਾਂ, ਓਕੇ ਓਕੇ।
ਪਲੇਸੇ ਦੱਸਿਆ ਤੁਸੀਂ ਮੈਨੂੰ?
ਕੋਈ ਨਹੀਂ, ਇੱਕ ਹੀ ਭਰਿਆ ਹਜੇ, ਇੱਕ ਰਹਿੰਦਾ ਹੈਗਾ।
ਲਾਂਭੇ ਦੀ ਜਨੇ ਨੇ ਫੋਕੇ ਜੇ ਆ ਮੰਦਰ ਦੇ ਖੁਸ਼ ਹੋਇਆ ਬੈਠਾ ਢੇੜ।
ਹੋਰ ਹੁਣ ਆ ਫਿਰ ਪਹਿਲਾਂ ਤਾਂ ਆਇਆ ਨਹੀਂ, ਜਾਣ ਕੇ ਟਲ ਗਿਆ।
ਹੂੰ।
ਆ ਦੇ ਹੰਬਾ ਤੇ ਵੱਡੇ ਵੱਡੇ ਬੈਲੀ ਹੰਬਾ ਤੇ ਇਸ ਤਾਂ
ਵੱਡੇ ਭਰਤਾ ਨਾ ਭਰਤਾ, ਬੋ ਰਹਿ ਗਏ, ਛੋਟੇ ਰਹਿ ਗਏ।
ਪਰ ਕਿੱਥੇ ਦਿੱਤਾ?
ਆ ਕਹੋ ਰਹਿ ਗਿਆ ਕਹੋ।
ਛੋਟੇ ਰਹਿ ਗਏ, ਇੱਕ ਹੋਰ ਰਹਿ ਗਿਆ ਹੋਰ।
ਹੋਰ ਬਾਤ।
ਕਿਉਂ ਹਜੇ ਦੋ ਪਏ, ਤਿੰਨ ਪਏ ਆ ਢੋਲ।
ਤੰਨਣਾ ਪਿਆ ਪੰਜਾਹ ਪਿਆ।
ਇੱਕ ਤਾਂ ਆ ਪਿਆ, ਇੱਕ ਅੰਦਰ ਪਿਆ, ਇੱਕ ਉਧਰ ਜਿਹੜਾ ਬੀ ਵਾਲਾ ਗਾ ਉਹ ਪਿਆ।
ਉਹ ਨਹੀਂ, ਉਹ ਤਾਂ ਟੁੱਟਿਆ ਵਾ।
ਟੁੱਟਿਆ ਵਾ ਕਿੱਥੇ ਆ? ਉਹਦੇ ਚ ਬੀ ਪਾਉਣਾ।
ਲੈ ਕੇ ਜਾਣੀ ਆ।
ਹਾਂ, ਐ ਐ ਆਕੜਦਾ ਜਾੜੀ ਹੋ।
ਇਹ ਆ ਕਰਦਾ।
ਲੈ ਕੀ ਆ ਇਹ?
ਮੈਂ ਕਹਿੰਦਾ ਸੀ ਹਾਂ
ਹੂੰ, ਕੀ ਕਹਿੰਦਾ ਸੀ?
ਆ ਦੇਖ ਲਾ ਲਾ ਬਾਬਾ ਆਪਾਂ ਨੂੰ ਆਕੜਦਾ ਦਾ ਮੁੱਕੀਆਂ ਚੱਕਦਾ।
ਹੂੰ
ਆ ਬਾਬਾ, ਆਹ ਬਾਬਾ ਹੀ ਟੇਕਦਾ ਲੈ।
ਨਾ ਹਜੇ ਜਵਾਨੀ ਜੁੱਤੀ ਤੁਰੀ ਫਿਰਦੀ ਐ ਤੇਰੇ ਹੈ, ਮੁੱਕੀਆਂ ਚੱਕਦਾ ਸਾਨੂੰ ਜਵਾਨਾਂ ਨੂੰ
ਇਹ ਬਾਬਾ ਹੀ ਆ।
ਉੱਥੇ ਨਾ ਚਲਾ ਕੇ ਤੂੰ
ਚੀਕੀਆਂ ਲੈਂਦਾ ਓਏ ਹੈ।
ਕੋਠੇ ਟਪਾ ਦੂੰ ਕਹਿੰਦਾ।
ਓਏ ਮੇਰੀ ਗੱਲ ਸੁਣ, ਢੋਲ ਇੱਕ ਹੋਰ ਭਰ ਲਾ, ਫਿਰ ਮੈਂ ਜਾ ਵੜੂ, ਫਿਰ ਜਿਹੜਾ ਨਿੱਕਾ ਰਹਿ ਜੂ ਬੀ ਵਾਲਾ ਉਹਦੀ ਭਾਰੀ ਲਾਉਂਗਾ।
ਹਾਂ ਹਾਂ
ਢੋਲ ਅੱਜ ਭਰਦੇ ਹਾਂ ਉਹਦੇ ਦੇ
ਠੀਕ ਆ, ਓਕੇ ਓਕੇ ਓਕੇ
ਹੋਰ ਉਹ ਵਾਲਾ ਭਰਾ ਲਾ ਯਾਰ, ਫਿਰ ਮੈਂ ਜਾਂਦਾ ਬਣੂ ਨਾ ਕੇ।
ਦੂਜੇ ਦੋ ਬੰਦੇ, ਤਿੰਨ ਹੈ, ਤਿੰਨ ਬੰਦੇ ਕਿੱਧਰ ਨੂੰ ਗਏ?
ਓਕੇ ਜੀ।